ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੇ ਤੁਹਾਨੂੰ ਦੋ ਵੱਡੀਆਂ ਖਬਰਾਂ ਦਾ ਰੁਖ ਕਰਦੇ ਹਾਂ ਆਪਾਂ। ਦੋਨੇ ਖਬਰਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨਾਲ ਜੁੜੀਆਂ ਨੇ, ਭਗਵੰਤ ਮਾਨ ਨਾਲ ਜੁੜੀਆਂ ਨੇ, ਕੇਜਰੀਵਾਲ ਨਾਲ ਜੁੜੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੀਤੀ ਲੰਘੀ ਸਵੇਰ ਜਾਣੀ ਕਿ ਸਤਾਰਾਂ ਸਤੰਬਰ ਨੂੰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਹਵਾਈ ਜਹਾਜ਼ ਤੋਂ ਜਿਹੜੇ ਡਿੱਗ ਡਿੱਗ ਪਏ ਨੇ, ਚੰਡੀਗੜ੍ਹ ਦਿੱਲੀ ਤੋਂ ਚੰਡੀਗੜ੍ਹ ਆ ਰਹੇ ਸੀ, ਚੰਡੀਗੜ੍ਹ ਉਤਰਨ ਲੱਗੇ ਜਿਹੜਾ ਉਹਨਾਂ ਦਾ ਪਤਾ ਨਹੀਂ ਪੈਰ ਫਿਸਲ ਗਿਆ ਜਾਂ ਕੀ ਕਾਰਨ ਆ, ਉਹ ਗੇੜਾ ਖਾ ਕੇ ਡਿੱਗ ਪਏ ਤੇ ਉਹਨਾਂ ਨੂੰ ਜਿਹੜਾ ਵਾਪਸ ਆ ਉਹ ਦਿੱਲੀ ਦੇ ਅਪੋਲੋ ਹਸਪਤਾਲ ਦੇ ਵਿੱਚ ਹੀ ਲਿਜਾਣਾ ਪਿਆ। ਬੇਸ਼ੱਕ ਉਹਨਾਂ ਕੋਲੇ ਅਧਿਕਾਰੀ ਮੌਜੂਦ ਨੇ, ਕਮਿਸ਼ਨਰ ਮੌਜੂਦ ਨੇ ਅਪੋਲੋ ਹਸਪਤਾਲ ਦੇ ਵਿੱਚ। ਇਹ ਵੀ ਦੱਸਿਆ ਜਾ ਰਿਹਾ ਸਾਡੇ ਸੂਤਰਾਂ ਮੁਤਾਬਕ ਕਿ ਪੰਜਾਬ ਦੇ ਮੁੱਖ ਮੰਤਰੀ ਇਹ ਦੂਜੀ ਵਾਰ ਡਿੱਗੇ ਨੇ, ਇਹ ਦੂਜੀ ਵਾਰ ਹਾਦਸਾ ਉਹਨਾਂ ਦੇ ਨਾਲ ਵਾਪਰਿਆ ਗਾ। ਇਹ ਕੀ ਕਾਰਨ ਹੋ ਸਕਦਾ, ਇਹਦੇ ਤੱਕ ਹਾਲੇ ਤੱਕ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਪੋਲੋ ਹਸਪਤਾਲ ਦੇ ਵਿੱਚ ਸਰਕਾਰੀਆਂ ਆਪਾਂ ਰਿਪੋਰਟਾਂ ਦੇ ਅਨੁਸਾਰ ਜੇਕਰ ਆਪਾਂ ਦੱਸੀਏ ਤਾਂ ਭਗਵੰਤ ਮਾਨ ਦਾ ਜਿਹੜਾ ਇਲਾਜ ਆ ਉਹ ਪਹਿਲਾਂ ਹੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈਗਾ। ਸਰਕਾਰੀ ਅਧਿਕਾਰੀਆਂ ਨੇ ਅਜੇ ਤੱਕ ਇਹ ਜਿਹੜੀ ਸਪਸ਼ਟ ਨਹੀਂ ਕੀਤਾ ਗਿਆ ਕਿ ਜਿਹੜਾ ਇਹ ਇਲਾਜ ਆ ਭਗਵੰਤ ਮਾਨ ਦਾ, ਮੁੱਖ ਮੰਤਰੀ ਪੰਜਾਬ ਦਾ, ਅਪੋਲੋ ਹਸਪਤਾਲ ਦੇ ਵਿੱਚ ਜਿਹੜਾ ਪਹਿਲਾਂ ਤੋਂ ਚੱਲਦਾ ਪਿਆ, ਉਹ ਕਾਹਦਾ ਇਲਾਜ ਆ, ਇਹ ਹਾਲੇ ਤੱਕ ਸਰਕਾਰੀ ਅਧਿਕਾਰੀ ਜਿਹੜੇ ਤੇ ਉਹ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਨੇ, ਜਾਂ ਉਹਨਾਂ ਨੂੰ ਕੋਈ ਜਿਹੜੀ ਕੋਈ ਸੱਟ ਫੇਟ ਲੱਗੀ ਆ, ਇਹ ਵੀ ਨਹੀਂ ਹਾਲੇ ਤੱਕ ਪੁਖਤਾ ਜਿਹੜਾ ਦੱਸਿਆ ਜਾ ਰਿਹਾ। ਦੂਜੇ ਪਾਸੇ ਆਪਾਂ ਗੱਲ ਕਰੀਏ, ਹਰਿਆਣੇ ਦੇ ਵਿੱਚ ਪੰਜ ਅਕਤੂਬਰ ਨੂੰ ਜਿਹੜੀਆਂ ਵੋਟਾਂ ਹੋ ਰਹੀਆਂ ਨੇ, ਉੱਥੇ ਜਿਹੜਾ ਇਹ ਵੋਟਾਂ ਜਿਹੜਾ ਅਰਵਿੰਦ ਕੇਜਰੀਵਾਲ ਦੇ ਜਿਹੜੀਆਂ ਨਾਂ 'ਤੇ ਜਿਹੜੀਆਂ ਲੜੀਆਂ ਜਾ ਰਹੀਆਂ ਨੇ, ਤੇ ਉੱਥੇ ਕਰੀਬ ਇਹਨਾਂ ਦੇ ਪੱਚੀ ਮੰਤਰੀ ਤੇ ਜਿਹੜਾ ਇੱਕ ਹੈਗਾ ਆਪਣਾ ਸੰਦੀਪ ਪਾਠਕ ਸਕੱਤਰ ਆ, ਜਨਰਲ ਸਕੱਤਰ ਆ ਪਾਰਟੀ ਦਾ, ਉਹ ਵੀ ਉੱਥੇ ਮੌਜੂਦ ਆ। ਪਰ ਹੁਣ ਇਹ ਦੱਸਿਆ ਜਾ ਰਿਹਾ ਕਿ ਪਹਿਲਾਂ ਭਗਵੰਤ ਮਾਨ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਸੀ, ਪਰ ਹੁਣ ਭਗਵੰਤ ਮਾਨ ਤੇ ਇੱਕ ਪਾਬੰਦੀ ਲਾ ਦਿੱਤੀ ਹੈ ਕਿ ਹਰਿਆਣੇ ਦੇ ਵਿੱਚ ਜਿਹੜਾ ਉਹ ਚੋਣ ਪ੍ਰਚਾਰ ਕਰਨ ਲਈ ਜਿਹੜਾ ਅਰਵਿੰਦ ਕੇਜਰੀਵਾਲ ਨਹੀਂ ਸੱਦੇਗਾ। ਇਹ ਵੱਡੇ ਕਾਰਨ ਨੇ, ਵੱਡੇ ਸਵਾਲ ਨੇ ਕਿ ਜਿਹੜੇ ਉੱਤੇ ਹੋਰਡਿੰਗ ਬੋਰਡ ਲੱਗੇ ਹੋਏ ਨੇ, ਉਹਨਾਂ ਉੱਤੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਮੋ ਨਿਸ਼ਾਨ ਜਿਵੇਂ ਤਸਵੀਰ ਵੀ ਨਹੀਂ ਲਾਈ ਗਈ। ਇਹ ਵੀ ਇੱਕ ਵੱਡਾ ਸਵਾਲ ਆ। ਤੁਹਾਨੂੰ ਅੱਗੇ ਦੱਸ ਦਈਏ ਕਿ ਜਿੰਨੀਆਂ ਵੀ ਜਿਹੜੀਆਂ ਚੋਣਾਂ ਲੜ ਲੜੀਆਂ ਜਾ ਰਹੀਆਂ ਨੇ, ਇਹ ਅਰਵਿੰਦ ਕੇਜਰੀਵਾਲ ਦੇ ਨਾਮ ਤੇ ਹੀ ਚੋਣਾਂ ਲੜੀਆਂ ਜਾ ਰਹੀਆਂ ਨੇ।
ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਹਰਿਆਣਾ ਲਈ ਪਾਰਟੀ ਦੇ ਮੁੱਖ ਸਟਾਰ ਪ੍ਰਚਾਰਕ ਹੋਣਗੇ। ਹਾਲਾਂਕਿ ਸਮਝਿਆ ਜਾਂਦਾ ਹੈ ਕਿ ਮੁੱਖ ਰੈਲੀਆਂ ਲਈ ਭਗਵੰਤ ਮਾਨ ਨੂੰ ਵੀ ਸੱਦਿਆ ਜਾ ਸਕਦਾ, ਪਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਭਗਵੰਤ ਮਾਨ ਚੋਣਾਂ ਚੋਣ ਪ੍ਰਚਾਰ ਲਈ ਨਹੀਂ ਸਰਕਾਰੀ ਜਹਾਜ਼ ਦੀ ਵਰਤੋਂ ਨਹੀਂ ਕਰ ਸਕਣਗੇ। ਪਾਰਟੀ ਹਾਈਕਮਾਂਡ ਵੱਲੋਂ ਹਰਿਆਣਾ ਚੋਣਾਂ ਲਈ ਜਿਵੇਂ ਸਿੱਧੇ ਤੌਰ ਤੇ ਆਪਾਂ ਕਹਿ ਦਈਏ ਕਿ ਮੰਤਰੀ ਅਤੇ ਪੰਜਾਬ ਦੇ ਵਿਧਾਇਕਾਂ ਤੇ ਚੇਅਰਮੈਨਾਂ ਨਾਲ ਸੰਪਰਕ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਪਾਰਟੀ ਹਲਕਿਆਂ ਵਿੱਚ ਚਰਚਾ ਜਿਹੜਾ ਚੱਲਣਾ ਹੀ ਸੁਭਾਵਿਕ ਹੈ। ਰਾਜਸੀ ਹਲਕਿਆਂ ਦੇ ਵਿੱਚ ਐਤਵਾਰ ਨੂੰ ਰੱਖੇ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਮੁੱਖ ਮੰਤਰੀ ਪੰਜਾਬ ਦਿੱਲੀ ਪੁੱਜੇ ਹੋਏ ਨੇ ਤੇ ਅਰਵਿੰਦਰ ਕੇਜਰੀਵਾਲ ਪਾਰਟੀ ਦੇ ਜਿਹੜੇ ਹਾਈਕਮਾਨ ਰਵੱਈਆ ਕੁਝ ਬਦਲਿਆ ਨਜ਼ਰ ਨਹੀਂ ਆਇਆ, ਜਿਸ ਨੂੰ ਲੈ ਕੇ ਰਾਜਸੀ ਹਲਕਿਆਂ ਵਿੱਚ ਚਰਚਾਵਾਂ ਜਿਹੜੀਆਂ ਜਾਰੀ ਹਨ। ਪ੍ਰੋਗਰਾਮ ਵਿੱਚ ਕੇਜਰੀਵਾਲ ਤੋਂ ਇਲਾਵਾ ਮਨੀਜ ਮਨੀਸ਼ ਸਿਸੋਦੀਆ, ਸੰਦੀਪ ਪਾਠਕ, ਸੰਜੇ ਸਿੰਘ ਨੂੰ ਜਿਹੜਾ ਬੋਲਣ ਦਾ ਸਮਾਂ ਦਿੱਤਾ ਗਿਆ, ਪਰ ਮੁੱਖ ਮੰਤਰੀ ਤੁਹਾਨੂੰ ਇਹ ਦੱਸ ਦਈਏ ਕਿ ਪਰ ਮੁੱਖ ਮੰਤਰੀ ਪੰਜਾਬ ਦੇ ਨੂੰ ਇਹ ਜਿਹੜਾ ਇਹ ਸੱਦਾ ਨਹੀਂ ਦਿੱਤਾ ਗਿਆ, ਬੋਲਣ ਦਾ ਸੱਦਾ ਜਿਹੜਾ ਨਹੀਂ ਦਿੱਤਾ ਗਿਆ। ਨਾ ਹਾਜ਼ਰ ਹੋਣ ਦੇ ਬਾਵਜੂਦ ਕਿਉਂ ਨਹੀਂ ਬੋਲਣ ਲਈ ਕਿਹਾ ਗਿਆ? ਭਗਵੰਤ ਮਾਨ ਉੱਥੇ ਹਾਜ਼ਰ ਹੁੰਦਾ ਤੇ ਬੋਲਣ ਲਈ ਉਹਨਾਂ ਨੂੰ ਫਿਰ ਵੀ ਨਹੀਂ ਕੀ ਕਿਹਾ ਗਿਆ। ਇਹਦਾ ਕੀ ਰੀਜ਼ਨ ਆ, ਕੀ ਕਾਰਨ ਆ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜ੍ਹਾ ਕੀਤਾ ਜਾਂਦਾ ਕਿ ਜਦੋਂ ਪੰਜਾਬ ਦਾ ਮੁੱਖ ਮੰਤਰੀ ਹਰਿਆਣੇ ਦੇ ਵਿੱਚ ਜਾਂਦਾ, ਜਦੋਂ ਹਰਿਆਣੇ ਦੇ ਸਾਰੇ ਕਨਵੀਨਰ ਉੱਥੇ ਹੁੰਦੇ ਆ ਤੇ ਵੱਖ-ਵੱਖ ਜਿਹੜੇ ਅਰਵਿੰਦ ਕੇਜਰੀਵਾਲ ਦੇ ਜਿਹੜੇ ਸੰਜੇ ਸਿੰਘ ਹੋ ਗਏ, ਮਨੀਸ਼ ਸਿਸੋਦੀਆ ਹੋ ਗਿਆ, ਸੰਦੀਪ ਪਾਠਕ ਹੋ ਗਿਆ ਤੇ ਹੋਰ ਜਿਹੜੇ ਉੱਘੇ ਲੀਡਰ ਨੇ, ਉਹਨਾਂ ਤੋਂ ਇਲਾਵਾ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਉੱਥੇ ਬੋਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ। ਇਹ ਕਿਸੇ ਨੇ ਨਹੀਂ ਸਪਸ਼ਟ ਕੀਤਾ ਕਿ ਅਰਵਿੰਦ ਕੇਜਰੀਵਾਲ ਵੱਲੋਂ ਆਪਣੀ ਸੰਬੋਧਨ ਦੌਰਾਨ ਮੁੱਖ ਮੰਤਰੀ ਪੰਜਾਬ ਨੂੰ ਕੋਈ ਮਹੱਤਤਾ ਨਹੀਂ ਦਿੱਤੀ ਗਈ, ਜਿਸ 'ਚ ਪਾਰਟੀਆਂ ਹਲਕਿਆਂ ਵਿੱਚ ਭਾਰੀ ਚਰਚਾ ਹੈ। ਸੂਚਨਾ ਅਨੁਸਾਰ ਅਰਵਿੰਦ ਕੇਜਰੀਵਾਲ ਪੰਜਾਬ ਤੋਂ ਮਿਲਣ ਆਉਣ ਵਾਲੇ ਮੰਤਰੀਆਂ ਅਤੇ ਵਿਧਾਇਕਾਂ ਤੋਂ ਵੀ ਪੰਜਾਬ ਦੇ ਹਾਲਾਤ ਅਤੇ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਜਾਣਕਾਰੀ ਲੈ ਰਹੇ ਹਨ, ਜਿਸ ਤੋਂ ਸਪਸ਼ਟ ਹੈ ਕਿ ਸੰਸਦੀ ਚੋਣਾਂ ਦੌਰਾਨ ਪਾਰਟੀ ਪੰਜਾਬ 'ਚੋਂ ਮਿਲੇ ਮੱਠੇ ਹੁੰਗਾਰੇ ਕਾਰਨ ਜਿਹੜਾ ਕਾਫੀ ਚਿੰਤਤ ਆ। ਲੰਘੀਆਂ ਵੋਟਾਂ ਨੇ ਜਿਹੜੀਆਂ ਐਮਪੀ ਦੀਆਂ, ਉਹਨਾਂ ਦੇ ਵਿੱਚ ਤੁਹਾਨੂੰ ਪਤਾ ਗਾ ਕਿ ਜਿਹੜੀ ਸਰਕਾਰ ਨੂੰ ਸਿਰਫ ਜਿਹੜੀਆਂ ਤਿੰਨ ਸੀਟਾਂ ਆਈਆਂ ਨੇ, ਜਾਣੀ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਆ, ਉਹਦੇ ਜਿਹੜੇ ਪਾਰਟੀ ਦੇ ਤਿੰਨ ਜਿਹੜੇ ਮੰਤਰੀ ਨੇ, ਉਹ ਜਿਹੜੇ ਤਿੰਨ ਮੰਤਰੀ ਜਿੱਤੇ ਨੇ। ਕਹਿੰਦੇ ਉਹਨਾਂ ਨੂੰ ਲੈ ਕੇ ਵੀ ਜਿਹੜਾ ਅਰਵਿੰਦਰ ਕੇਜਰੀਵਾਲ ਜਿਹੜਾ ਚਿੰਤਾ ਜਿਹੜਾ ਜ਼ਾਹਿਰ ਤੇ ਪ੍ਰਗਟਾਉਂਦੇ ਨੇ ਕਿ ਜਿਹੜੀ ਸਾਡੀ ਪੰਜਾਬ ਦੇ ਵਿੱਚ ਹਾਰ ਹੋਈ ਆ, ਕਿਉਂਕਿ ਆਪਾਂ ਮੰਨਦੇ ਹਾਂ ਕਿ ਜਦੋਂ ਕਿਸੇ ਦੀ ਵੇਖਦੇ ਰਹੇ ਹਾਂ ਕਿ ਅੱਜ ਤੱਕ ਜਿਸ ਦਾ ਵੀ ਮੁੱਖ ਮੰਤਰੀ ਹੁੰਦਾ ਪੰਜਾਬ ਦੇ ਵਿੱਚ, ਉਸ ਨੂੰ ਜਾਣੀ ਕਿ ਬਹੁਮਤ ਮਿਲਦੀ ਹੁੰਦੀ ਆ, ਪਰ ਐਤਕੀ ਇਸ ਵਾਰ ਅਕਾਲੀ ਦਲ ਨੂੰ ਵੀ ਜਿਹੜੀ ਇੱਕ ਸੀਟ ਮਿਲੀ ਆ, ਆਜ਼ਾਦ ਨੂੰ ਦੋ ਸੀਟਾਂ ਮਿਲੀਆਂ ਨੇ ਤੇ ਇਸ ਤਰ੍ਹਾਂ ਜਿਹੜੀ ਕਾਂਗਰਸ ਬਹੁਮਤ ਲੈ ਗਈ, ਕਰੀਬ ਅੱਠ ਸੀਟਾਂ ਕਾਂਗਰਸ ਲੈ ਗਈ ਤੇ ਤਿੰਨ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਜਿਹੜੇ ਪੱਲੇ ਪਈਆਂ। ਜਦੋਂ ਕਿ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਜ਼ੀਰੋ ਤੇਰਾਂ, ਜਾਣੀ ਕਿ ਵੀ ਤੇਰਾਂ ਦੇ ਤੇਰਾਂ ਸੀਟਾਂ ਅਸੀਂ ਲੈ ਕੇ ਜਾਵਾਂਗੇ। ਪਰ ਇਹ ਵੱਡਾ ਜਿਹੜਾ ਚਿੰਤਾ ਦਾ ਵਿਸ਼ਾ ਹੈਗਾ। ਦੂਜੇ ਪਾਸੇ ਇੱਕ ਪਾਸੇ ਤਾਂ ਜਿਹੜਾ ਦਿੱਲੀ ਦਾ ਜਿਹੜੇ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ, ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਕਿਉਂਕਿ ਹੁਣੇ ਹੁਣੇ ਤਿਹਾੜ ਜੇਲ੍ਹ ਦੇ ਵਿੱਚੋਂ ਜਿਹੜੇ ਜ਼ਮਾਨਤ ਤੇ ਆਏ ਨੇ। ਦੂਜੇ ਪਾਸੇ ਜਿਹੜਾ ਸਿਖਰਾਂ ਤੇ ਆਪਾਂ ਕਹਿ ਦਈਏ ਕਿ ਵੋਟਾਂ ਖੜੀਆਂ ਨੇ, ਪੰਜ ਅਕਤੂਬਰ ਨੂੰ ਵੋਟਾਂ ਹੋਣ ਜਾ ਰਹੀਆਂ ਨੇ ਤੇ ਪੰਜਾਬ ਦਾ ਮੁੱਖ ਮੰਤਰੀ ਇਸ ਵੇਲੇ ਅਪੋਲੋ ਹਸਪਤਾਲ ਦੇ ਵਿੱਚ ਦਾਖਲ ਪਿਆ ਗਾ ਤੇ ਉਹਦੇ ਕਿੰਨੇ ਕੁ ਸੱਟਾਂ ਲੱਗੀਆਂ, ਕੀ ਰੀਜਨ ਆ, ਡਾਕਟਰਾਂ ਵੱਲੋਂ ਅਜੇ ਇਹ ਜਾਣਕਾਰੀ ਪੁਖਤਾ ਸਬੂਤ ਅਜੇ ਕੋਈ ਸਾਹਮਣੇ ਨਹੀਂ ਆਏ ਕਿ ਉਹਨਾਂ ਦੇ ਸੱਟ ਲੱਗੀ ਆ ਜਾਂ ਕੋਈ ਹੋਰ ਚੋਟ ਲੱਗੀ ਆ ਜਾਂ ਉਹਨਾਂ ਦਾ ਪਹਿਲਾਂ ਵੀ ਜਿਹੜਾ ਇਹ ਹਸਪਤਾਲ ਦੇ ਵਿੱਚ ਕਾਹਦਾ ਇਲਾਜ ਚੱਲ ਰਿਹਾ, ਇਹ ਵੀ ਨਹੀਂ ਦੱਸਿਆ ਜਾ ਰਿਹਾ। ਦੂਜਾ ਜਿਹੜਾ ਭਗਵੰਤ ਮਾਨ ਨੂੰ ਜਿਹੜਾ ਆਪਾਂ ਇਹ ਕਹਿ ਦਈਏ ਕਿ ਹਰਿਆਣੇ ਦੇ ਵਿੱਚ ਨਾ ਬੁਲਾਉਣਾ, ਇਹ ਵੱਡਾ ਚਿੰਤਾ ਦਾ ਵਿਸ਼ਾ। ਇਹਨੂੰ ਸਮਝਣ ਦੀ ਲੋੜ ਆ ਕਿ ਆਖਰ ਜੇ ਆਪਾਂ ਕਹਿ ਦਈਏ ਪੰਜਾਬ ਦਾ ਜੇਕਰ ਸਟਾਰ ਰਿਹਾ ਭਗਵੰਤ ਮਾਨ ਰਿਹਾ, ਇਸ ਕਰਕੇ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਬਣਿਆ, ਕਿਉਂਕਿ ਉਹਨਾਂ ਨੂੰ ਬੋਲਣ ਦਾ ਜਿਹੜਾ ਤਜਰਬਾ ਲਗਭਗ ਆਪਾਂ ਇਹ ਕਹਿ ਦਈਏ ਕਿ ਬਹੁਤ ਜ਼ਿਆਦਾ ਆ, ਕਿਉਂਕਿ ਇੱਕ ਕਮੇਡੀ ਕਲਾਕਾਰ ਤੋਂ ਜਿਹੜਾ ਥੱਲੇ ਉੱਠ ਕੇ ਜਿਹੜਾ ਬੰਦਾ ਜਿਹੜਾ ਤਾਹਾਂ ਜਾਂਦਾ ਗਾ, ਉਹਦੇ ਲਈ ਜਿਹੜਾ ਬੋਲਣਾ ਹੁੰਦਾ ਗਾ ਉਹ ਮਾਇਨੇ ਰੱਖਦਾ ਹੁੰਦਾ ਗਾ। ਤੇ ਜਦੋਂ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਜਦੋਂ ਆਮ ਆਦਮੀ ਪਾਰਟੀ ਨੂੰ ਆਈਆਂ ਨੇ ਤਾਂ ਉਦੋਂ ਕੇਜਰੀਵਾਲ ਤੇ ਸਾਰੇ ਖੁਸ਼ ਸੀ, ਪਰ ਜੇਕਰ ਐਤਕੀ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਤਾਂ ਐਤਕੀ ਕੇਜਰੀਵਾਲ ਭਗਵੰਤ ਮਾਨ ਦੇ ਨਾਲ ਕਿਉਂ ਨਾਰਾਜ਼ ਲੱਗਦੇ ਆ, ਕੀ ਉਹਨਾਂ ਦੀ ਨਾਰਾਜ਼ਗੀ ਆ? ਤੁਸੀਂ ਆਪਣੇ ਇਹ ਸਾਰੀਆਂ ਗੱਲਾਂ ਜਿਹੜੀਆਂ ਕਮੈਂਟ ਬਾਕਸ ਦੇ ਵਿੱਚ ਲਿਖਣੀਆਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਸੀਂ ਇਹ ਵੀ ਦੱਸਣਾ ਕਿ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਉਹਨੂੰ ਬਾਰ-ਬਾਰ ਜਹਾਜ਼ ਦੇ ਵਿੱਚੋਂ ਕਿਉਂ ਡਿੱਗਦਾ ਗਾ, ਉਹਦੇ ਕੀ ਕਾਰਨ ਆ ਹੋ ਸਕਦੇ ਨੇ। ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਇਹ ਵੀ ਲਿਖਣਾ ਕਿ ਉਹਨਾਂ ਦਾ ਅਪੋਲੋ ਦੇ ਹਸਪਤਾਲ ਦੇ ਵਿੱਚ ਜਿਹੜਾ ਇਲਾਜ ਚੱਲ ਰਿਹਾ, ਪਹਿਲਾਂ ਤੋਂ ਚੱਲ ਰਿਹਾ, ਉਹ ਇਲਾਜ ਕਾਹਦਾ ਹੈਗਾ, ਹਾਲੇ ਤੱਕ ਇਹ ਪਤਾ ਨਹੀਂ ਲੱਗ ਸਕਿਆ। ਜੇ ਤੁਹਾਨੂੰ ਕਿਸੇ ਨੂੰ ਪਤਾ ਹੈਗਾ, ਤੁਸੀਂ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।